ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਜਾਰਾ ਹਲਕੇ ਵਿੱਚ ਬੀਜੇਪੀ ਨੇ ਅਨਾਉਂਸ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਬਣ ਗਈ ਤੇ ਗੁਰਦੁਆਰੇ ਜਿਹੜੇ ਨਸਖੂਰ ਬਣ ਚੁੱਕੇ ਐ ਢਾਈਡਰੀ ਕਰਦਾਂਗੇ ਉਸੇ ਤਰ੍ਹਾਂ ਤੇ ਬੀਜੇਪੀ ਦੇ ਗੁੰਡਿਆਂ ਨੇ ਪਿਛਲੇ ਦਿਨੀ ਗੁਰਦੁਆਰਾ ਕਰਤਾਰਪੁਰ ਸਾਹਿਬ ਅਟੈਕ ਕੀਤਾ ਇੱਕ ਪਰਿਵਾਰ ਦਾ ਵਿਅਕਤੀਗਾ ਪਿਓ ਭੱਜ ਕੇ ਗੁਰਦੁਆਰ ਸ਼ਰਨ ਲਈ ਜੇ ਉੱਥੇ ਬੀਜੇਪੀ ਦੇ ਗੁੰਡਿਆਂ ਨੇ ਗੁਰਦੁਆਰ ਲੜ ਕੇ ਗੁੰਡਾਗਰਦੀ ਕੀਤੀ ਜਿਹਦੀ ਕਿੰਨ ਸਿਕਾਇਤਾਂ ਜਥੇਬੰਦੀਆਂ ਨੇ ਪੁਲਿਸ ਥਾਣੇ ਕੀਤੀ ਥਾਣੇ ਐਫਆਈਆ ਦਰਜ ਹੋ ਗਈ ਆਪੀਆ ਦਰਜ ਹੁੰਦੇ ਸਾਰ ਸਰਕਾਰ ਦਾ ਹਾਹਾਕਾਰ ਮਚ ਗਿਆ ਬੀਜੇਪੀ ਦੇ ਐਮਐਲਏ ਭੱਜਣ ਲੱਗੇ ਕਿ ਸਾਡੇ ਅਖਲਾ ਪੇਪਰ ਦੱਬ ਕੀ ਹੋ ਸਕਦੀ ਹੈ ਕਿਉਂਕਿ ਇਹ ਤਾਂ ਏਜੰਡਾ ਸੰਘ ਦਾ ਇਹ ਏਜੰਡਾ ਬੀਜੇਪੀ ਦਾ ਕਿ ਗੁਰਦੁਆਰੇ ਢਹਿ ਢੇਰੀ ਕਰ ਦੋ ਅੰਨਸੂਰ ਬਣ ਚੁੱਕੇ ਆ ਅੱਜ ਅਸੀਂ ਫਿਰ ਪ੍ਰਸ਼ਾਸਨ ਕੋਲ ਆਏ ਆ ਅਸੀਂ ਬੇਨਤੀ ਕਰ ਰਹੇ ਆ ਕਿ ਦੋਸ਼ੀ ਗ੍ਰਿਫਤਾਰ ਕਰੋ ਸਿੱਖ ਸੰਗਤ ਨੂੰ ਅਪੀਲ ਕਰਦੇ ਆ ਜੇ ਪ੍ਰਸ਼ਾਸਨ ਨੇ ਕੋਈ ਲਾਜ ਨਹੀਂ ਕਰਦਾ ਇੱਕ ਵੀ ਧੜਵੀ ਗੁਰਦੁਆਰੇ ਚੜ ਕੇ ਆਵੇ ਕਿਰਪਾਨਾਂ ਲਾ ਕੇ ਧੋਣਾ ਮਾਰਦਿਓ ਜੋ ਕਿ ਗੁਰਦੁਆਰਾਂ 'ਤੇ ਕਰੇ ਅਸੀਂ ਰਾਜ ਸਭਾ ਸਪੂਰਤ ਸੰਗਤਾਂ ਵਿੱਚ ਸੂਚਕ ਮੀਟਿੰਗਾਂ ਕਰ ਰਹੇ ਹਾਂ ਆਪਣੇ ਆਪਣੇ ਚਾਰ ਪ੍ਰਚਾਰੋ ਗੁਰਦੁਆਰੇ ਸਸਤਰ ਰੱਖੋ ਕੋਈ ਵੀ ਗੁਰਦੁਆਰੇ 'ਤੇ ਹਮਲਾ ਕਰਦਾ ਅਟੈਕ ਕਰਦਾ ਮੂੰਹ ਤੋੜਵਾ ਜਵਾਬ ਦਿਓ ਤੁਹਾਡੀ ਚੁੱਕੀ ਤਲਵਾਰ ਤੁਹਾਨੂੰ ਹਿਸਾਬ ਦਿਵਾਉਗੀ ਇਹ ਸਰਕਾਰਾਂ ਤੋਂ ਇਹ ਪ੍ਰਸ਼ਾਸਨ ਤੋਂ ਕੋਈ ਹਿਸਾਬ ਨਹੀਂਗਾ ਕਿਉਂਕਿ ਰਾਜਸਥਾਨ ਦੀ ਬੀਜੇਪੀ ਸਰਕਾਰ ਦਾ ਏਜੰਡਾ ਬੜਾ ਕਲੀਅਰ ਹੈ ਉਹਨਾਂ ਨੇ ਕੋਸ਼ਿਸ਼ ਕੀਤਾ ਸੀਗਾ ਕਿ ਗੁਰਦਾ ਨਸੂਰ ਬਣ ਚੁੱਕੇ ਹੈ ਟੈਟਰੀ ਕਰ ਦੋ ਉਸ ਤੇ ਲਾਗੂ ਕਰਨ ਲੱਗੇ ਆ ਹੁਣ ਫੈਸਲਾ ਸੀ ਕਰਾਂਗੇ ਜਿਹੜਾ ਚੜ ਕੇ ਆਊਗਾ ਧੌਣ ਲਵਾ ਕੇ ਜਾਊਗਾ ਇਹ ਸਿੱਖ ਸੰਗਠਨ ਦਾ ਫੈਸਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ